ਹੁਕਮਾਂ ਅਨੁਸਾਰ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸੱਤ ਸਾਥੀਆਂ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਤੇ NSA ਜਿਹੜੀ ਉਹ ਖਤਮ ਹੋ ਚੁੱਕੀ ਆ, ਜਾਣੀ ਕਿ ਕੱਲ੍ਹ ਨੂੰ ਹੁਣ ਪੰਜਾਬ ਲਿਆਂਦੇ ਜਾਣਗੇ, ਪੰਜਾਬ ਆਉਣਗੇ। ਰਾਤੋਂ ਰਾਤ ਜਿਹੜਾ ਕਿ ਪ੍ਰਕਿਰਿਆ ਸ਼ੁਰੂ ਹੋ ਜਾਊਗੀ। ਅੱਜ ਸ਼ਾਮ ਨੂੰ ਉਹ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਰਿਹਾਈ ਹੋ ਜਾਣੀ ਆ, ਸੁਬਾਹ ਪੰਜਾਬ ਦੇ ਵਿੱਚ ਆ ਜਾਣਗੇ। ਤੁਹਾਨੂੰ ਅੱਗੇ ਅਸੀਂ ਖਬਰ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਅਸੀਂ ਬਰੀਕੀ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਹਨਾਂ ਦੇ ਨੌ ਸਾਥੀ ਹੋਰ ਬੰਦ ਸੀ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੁਬਈ ਤੋਂ ਚੱਲ ਕੇ ਆਉਂਦੇ ਆ, ਪੰਜਾਬ ਦੇ ਵਿੱਚ ਆ ਕੇ ਉਹ ਅੰਮ੍ਰਿਤਪਾਨ ਕਰਦੇ ਆ ਤੇ ਨਾਲ ਦੇ ਸਿੰਘਾਂ ਨੂੰ ਅੰਮ੍ਰਿਤ ਛਕਾਉਂਦੇ ਆ, ਗੁਰੂ ਵਾਲੇ ਬਣਦੇ ਆ ਤੇ ਹਜ਼ਾਰਾਂ ਸੈਂਕੜੇ ਨੌਜਵਾਨਾਂ ਨੂੰ ਨਾਲ ਜੋੜਦੇ ਆ। ਤੇ ਫਿਰ ਨਸ਼ਿਆਂ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਅੱਜ ਵੀ ਚੱਲ ਰਿਹਾ ਜ਼ੋਰਾਂ ਤੇ, ਉਸ ਨਸ਼ੇ ਦੇ ਮੁੱਦੇ ਤੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੇ ਨੌਜਵਾਨਾਂ ਨੂੰ ਵੰਗਾਰਿਆ ਕਿ ਨਸ਼ੇ ਦੇ ਮਰਨ ਨਾਲੋਂ ਤਾਂ ਸਿੱਖ ਕੌਮ ਦੇ ਨਾਲ ਜੂਝ ਕੇ ਮਰ ਸਕਦੇ ਹੋ, ਨਸ਼ਿਆਂ ਦੇ ਵਿੱਚ ਕਿਉਂ ਨੌਜਵਾਨੋ ਤੁਸੀਂ ਗਲਤਾਨ ਹੋਏ ਹੋ? ਇਹ ਸਪੀਚ ਸੁਣਦੇ ਹੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਹਜ਼ਾਰਾਂ ਸੈਂਕੜੇ ਨੌਜਵਾਨ ਜਿਹੜੇ ਵਹੀਰ ਦਾ ਹਿੱਸਾ ਬਣਨ ਲੱਗੇ ਤੇ ਅੰਮ੍ਰਿਤ ਛਕਣਾ ਜਿਹੜਾ ਸ਼ੁਰੂ ਕਰ ਦਿੱਤਾ। ਪਰ ਜ਼ਾਲਮ ਸਰਕਾਰਾਂ, ਚਾਹੇ ਉਹ ਕਿਸੇ ਦੀ ਮਰਜ਼ੀ ਸਰਕਾਰ ਹੋਵੇ, ਉਹਨਾਂ ਨੂੰ ਰਾਸ ਨਹੀਂ ਆਉਂਦਾ ਕਿ ਸਿੱਖ ਕੌਮ ਅੱਗੇ ਵਧੇ, ਸਿੱਖ ਕੌਮ ਜੁਝਾਰੂ ਪੈਦਾ ਹੋਣ। ਪਰ ਉਹਨਾਂ ਨੇ ਕੀ ਕੀਤਾ, ਇੱਕ ਵਿਰੋਧੀਆਂ ਦੀ ਆਪਾਂ ਕਹਿ ਲਈਏ ਜਾਂ ਏਜੰਸੀਆਂ ਨੇ ਚਾਲ ਚੱਲੀ। ਭਾਈ ਅਮ੍ਰਿਤਪਾਲ ਸਿੰਘ ਦਾ ਇੱਕ ਨੌਜਵਾਨ ਲਵਪ੍ਰੀਤ ਸਿੰਘ, ਉਹਨੂੰ ਜਿਹੜਾ ਥਾਣਾ ਅਜਨਾਲਾ ਨੇ ਚੁੱਕ ਲਿਆ ਬਿਨ ਗੱਲ ਤੋਂ, ਬਿਨਾਂ ਬਾਤ ਤੋਂ। ਉਸ ਦੇ ਸਬੰਧ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਇੱਕ ਪ੍ਰੋਗਰਾਮ ਉਲੀਕਿਆ ਕਿ ਥਾਣੇ ਦੇ ਜਿਹੜਾ ਮੂਹਰੇ ਆਪਾਂ ਦੇਖਦੇ ਹਾਂ ਕਿ ਹਰ ਇੱਕ ਹੀ ਧਰਨਾ ਦਿੰਦਾ ਗਾ, ਹਰ ਇੱਕ ਹੀ ਆਪਣੇ ਬੰਦਿਆਂ ਨੂੰ ਛੁਡਾਉਂਦਾ ਗਾ, ਚਾਹੇ ਕਿਸਾਨ ਯੂਨੀਅਨ ਲੈ ਲਓ, ਚਾਹੇ ਹੋਰ ਅਨੇਕਾਂ ਇੱਥੇ ਯੂਨੀਅਨ ਨੇ। ਕਈ ਕਿਸਾਨ ਤਾਂ ਇੱਥੋਂ ਤੱਕ ਕਿ ਜਿਹੜਾ ਕਿ 20-20 ਸਾਲਾਂ ਦੀ ਜਿਹੜੀ ਜੇਲ੍ਹ ਹੋਈ ਸੀ, ਉਹਨਾਂ ਨੂੰ ਵੀ ਜਿਹੜਾ ਆਪਣੇ ਸਾਥੀਆਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾ ਕੇ ਲੈ ਕੇ ਗਏ ਨੇ। ਐਸੇ ਤਹਿਤ ਜਿਹੜਾ ਕਿ ਭਾਈ ਅਜਨਾਲਾ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਜਨਾਲਾ ਵਿਖੇ ਜਾਂਦੇ ਆ। ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਮਨਸਾ ਸੀ ਕਿ ਉਸ ਦਿਨ ਹੀ ਭਾਈ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਨਾ ਸੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗ੍ਰਿਫਤਾਰ ਨਾ ਕਰ ਸਕੇ, ਕਿਉਂਕਿ ਬਦਨਾਮੀ ਸਰਕਾਰ ਦੀ ਫਿਰ ਜ਼ਿਆਦਾ ਹੁੰਦੀ ਸੀ। ਤੇ ਉਹਨਾਂ ਨੇ ਉੱਥੇ ਜਿਹੜਾ ਮਾੜਾ ਮੋਟਾ ਝੜਪ ਕਰਾਈ ਤੇ ਆਖਰ ਭਾਈ ਅਮ੍ਰਿਤਪਾਲ ਸਿੰਘ ਫਿਰ ਵਿਚਰੇ ਪੰਜਾਬ ਦੇ ਵਿੱਚ। ਫਿਰ ਉਸ ਤਰ੍ਹਾਂ ਹੀ ਜਿਹੜਾ ਪ੍ਰਚਾਰ ਨਿਰੰਤਰ ਰੱਖਿਆ। ਫਿਰ ਸਭ ਤੋਂ ਵੱਡਾ ਜ਼ਿਆਦਾ ਜਿਹੜਾ ਅਕਾਲੀ ਦਲ ਨੇ ਜ਼ੋਰ ਲਾਇਆ, ਅਕਾਲੀ ਦਲ ਦੀ ਹਰਸਿਮਰਤ ਕੌਰ ਬੀਬੀ ਨੇ ਕਿਹਾ ਕਿ ਅਜਨਾਲਾ ਘਟਨਾ ਦਾ ਹੋ ਗਿਆ ਜੀ, ਇਹ ਆਪਣਾ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਲੈ ਗਏ, ਉੱਥੇ ਐਂ ਹੋ ਜਾਣਾ ਸੀ ਜੀ, ਉੱਥੇ ਐਂ ਬਵਾਲ ਮਚਾ ਦਿੱਤਾ, ਜਾਣੀ ਕਿ ਅਕਾਲੀ ਦਲ ਸੜ ਕੇ ਸਵਾਹ ਹੋ ਗਿਆ।
ਫਿਰ ਵਿਰਸਾ ਸਿੰਘ ਵਲਟੋਹਾ, ਸੁਖਬੀਰ ਸਿੰਘ ਬਾਦਲ, ਰਵਨੀਤ ਸਿੰਘ ਬਿੱਟੂ, ਜਾਣੀ ਕਿ ਜਿੰਨੇ ਵੀ ਵਿਰੋਧੀ ਸੀ ਸਾਰੇ ਭਾਈ ਅਮ੍ਰਿਤਪਾਲ ਸਿੰਘ ਦੇ ਮਗਰ ਪਏ ਤੇ ਸਰਕਾਰ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕਰੋ। ਆਖਰ ਸਰਕਾਰ ਨੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। 10, ਨੌ ਸਾਥੀ ਭਾਈ ਅਮ੍ਰਿਤਪਾਲ ਸਿੰਘ ਦੇ ਤੇ ਸਮੇਤ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤੇ ਉਸ ਤੋਂ ਬਾਅਦ ਧਰਨਾ ਲੱਗਦਾ ਅੰਮ੍ਰਿਤਸਰ ਦੇ ਵਿੱਚ, ਧਰਨੇ ਦੇ ਵਿੱਚ ਇਹੀ ਵਿਰਸੇ ਵਲਟੋਹੇ ਵਰਗੇ, ਇਹੀ ਅਕਾਲੀ ਜਾਂਦੇ ਰਹੇ, ਇਹੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਾਂਦਾ ਰਿਹਾ, ਇਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਉੱਥੇ ਜਾਂਦੇ ਰਹੇ ਜੀ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਸਾਨੂੰ ਦੱਸਿਓ, NSA ਬਹੁਤ ਮਾੜੀ ਆ, ਸਰਕਾਰ ਨੇ ਲਾਈ ਆ। ਇਹ ਕਾਲੀਆਂ ਜੀਭਾਂ ਵਾਲੇ ਉੱਥੇ ਜਾਂਦੇ ਰਹੇ। ਉੱਥੇ ਸੱਪ ਦੀ ਜ਼ਹਿਰ ਵਾਂਗੂ ਇਸ ਤਰ੍ਹਾਂ ਡੰਗ ਬੁੱਕਲ ਦੇ ਸੱਪ ਪਹਿਲਾਂ ਤੋਂ ਹੀ ਜਿਹੜਾ ਕਿ ਉਹਨੂੰ ਤਿਆਰ ਕਰੀ ਬੈਠੇ ਸੀ ਤੇ ਇਹਨਾਂ ਨੇ ਸਰਕਾਰ ਨੂੰ ਭੰਡਿਆ ਆਪਣੇ ਨੰਬਰ ਬਣਾਉਣ ਦੇ ਵਾਸਤੇ। ਉਸ ਤੋਂ ਬਾਅਦ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੇ ਜਥੇਬੰਦੀ ਨੇ ਤੇ ਉਹਨਾਂ ਦੇ ਮਾਤਾ ਪਿਤਾ ਨੇ ਤੇ ਖਡੂਰ ਸਾਹਿਬ ਵਾਸੀ ਨੇ ਕਿਹਾ ਗਾ ਕਿ ਭਾਈ ਅਸੀਂ ਬੀਬੀ ਪਰਮਜੀਤ ਕੌਰ ਖਾਲੜਾ ਖੜ੍ਹੀ ਹੋਈ ਸੀ, ਉਹਨੂੰ ਅਸੀਂ ਜਿਤਾ ਨਹੀਂ ਸਕੇ ਤੇ ਖਡੂਰ ਸਾਹਿਬ ਤੋਂ ਹੁਣ ਤੁਸੀਂ ਖੜ੍ਹਾ ਕਰੋ ਭਾਈ ਅਮ੍ਰਿਤਪਾਲ ਸਿੰਘ ਨੂੰ, ਅਸੀਂ ਜਿਤਾਵਾਂਗੇ। ਤਾਂ ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਵੋਟਾਂ ਪਾਈਆਂ, 1,97,000 ਪਲੱਸ ਵੋਟਾਂ ਦੇ ਨਾਲ ਸਭ ਤੋਂ ਮਾਰਜਨ ਨਾਲ ਪਹਿਲੇ ਨੰਬਰ ਤੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜਿੱਤੇ। ਜਦੋਂ ਭਾਈ ਅਮ੍ਰਿਤਪਾਲ ਸਿੰਘ ਦਾ ਐਲਾਨ ਹੋ ਗਿਆ ਕਿ ਵੋਟਾਂ ਵਿੱਚ ਖੜ੍ਹੇ ਹੋ ਗਏ, ਤਾਂ ਵਿਰਸਾ ਸਿੰਘ ਵਲਟੋਹਾ ਪਿੱਟ ਪਿੱਟ ਕੇ ਦੂਹਰਾ ਹੋ ਗਿਆ। ਤੇ ਉਸ ਤੋਂ ਬਾਅਦ ਜੀਜਾ ਸਾਲਾ ਲਿਟਦੇ ਰਹੇ, ਸੁਖਬੀਰ ਬਾਦਲ, ਜਾਣੀ ਕਿ ਘਰ ਦੇ ਵਿੱਚ ਐਂ ਕਲੇਸ਼ ਪੈ ਗਿਆ ਜਿਵੇਂ ਕੋਈ ਜੰਗ ਛਿੜੀ ਹੁੰਦੀ ਆ। ਰਵਨੀਤ ਬਿੱਟੂ ਵਰਗੇ ਨਿਸ਼ਾਨੇ ਸਾਧਣ ਲੱਗੇ, ਬੜਿਆਂ ਦੇ ਜਿਹੜਾ ਮਿਰਚਾਂ, ਮੈਂ ਕਹਿਣਾ ਉਹ ਕੁਝ ਲੜਿਆ ਜਿਹੜਾ ਆਪਾਂ ਕਹਿ ਦਈਏ ਕਿ ਹੱਦ ਤੋਂ ਬਾਹਰ ਜਿਹੜਾ ਕਿ ਇਹਨਾਂ ਦੇ ਭਸੂੜੀ ਪਈ। ਉਸ ਤੋਂ ਬਾਅਦ ਜਿਹੜੀ ਫਿਰ ਡੱਡੂ ਮੱਸੀਆਂ ਕੱਸੂ ਕੰਮੇ ਸਾਰੇ ਇਕੱਠੇ ਹੋ ਗਏ। ਭਾਈ ਅਮ੍ਰਿਤਪਾਲ ਸਿੰਘ, ਆਖਰ ਅਮ੍ਰਿਤਪਾਲ ਸਿੰਘ ਜਿੱਤ ਗਿਆ। ਫਿਰ ਅਮ੍ਰਿਤਪਾਲ ਸਿੰਘ ਦੀ ਇੱਕ ਆਹ ਡੱਡੂ ਮੂੰਹਾਂ ਜਿਹਾ ਰੋਜ਼ ਚੜ੍ਹ ਕੇ ਆ ਜਾਂਦਾ ਹੈਗਾ, ਕਹਿੰਦਾ ਮੈਂ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਾਊਂਗਾ ਜੀ, ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਚੱਲਿਆ ਜੀ, ਇਹ ਗੁਰਦੁਆਰੇ ਵਿੱਚ ਬਿਨਾਂ ਪਰਮਿਸ਼ਨ ਤੋਂ ਗਏ, ਇਹ ਧਮਕਾ। ਸੁਪਰੀਮ ਕੋਰਟ ਚਲਿਆ ਗਿਆ। ਸੁਪਰੀਮ ਕੋਰਟ ਦੋ ਤਰੀਕਾਂ ਪਈਆਂ, ਚੱਕ ਕੇ ਸੁਪਰੀਮ ਕੋਰਟ ਨੇ ਫਾਈਲ ਪਰੇ ਮਾਰੀ, ਕਹਿੰਦਾ ਜਾ ਵੀ ਤੂੰ। ਜਣਾ ਖਣਾ ਚੱਕ ਕੇ ਮੂੰਹ ਕਹਿੰਦਾ ਇੱਥੇ ਆ ਜਾਂਦਾ ਗਾ। ਇਹ ਸੁਪਰੀਮ ਕੋਰਟ ਤੁਹਾਡੇ ਜਾਂ ਹਾਈ ਕੋਰਟ ਇਸ ਕੰਮ ਵਾਸਤੇ ਨਹੀਂ ਕਿ ਜਣਾ ਖਣਾ ਹੀ ਮੂੰਹ ਚੱਕ ਕੇ ਆ ਜਾਵੇ। ਤਾਂ ਉਹ ਮੂੰਹ ਦੀ ਖਾ ਕੇ ਬੈਠ ਗਿਆ। ਫਿਰ ਅਮ੍ਰਿਤਪਾਲ ਸਿੰਘ ਨੂੰ ਕਹਿੰਦੇ ਅਸੀਂ ਸਹੁੰ ਨਹੀਂ ਚੁੱਕਣ ਦਿੰਦੇ, ਸਹੁੰ ਨਹੀਂ ਚੁੱਕਣ ਦਿੰਦੇ। ਅਮ੍ਰਿਤਪਾਲ ਸਿੰਘ ਨੂੰ ਸਹੁੰ ਵੀ ਚੁਕਾ ਦਿੱਤੀ। ਫਿਰ ਕਹਿੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਣੀ ਹੈ, ਮੈਂਬਰਸ਼ਿਪ ਰੱਦ ਹੋ ਕੇ, ਅਸੀਂ ਰੱਦ ਕਰਾ ਕੇ ਰਹਾਂਗੇ, ਜਾਣੀ ਕਿ ਇਹ ਪੂਰਾ ਰੱਟਾ ਲਾਇਆ। ਫਿਰ ਸਰਕਾਰ ਨੇ, ਏਜੰਸੀਆਂ ਨੇ ਇੱਕ ਹੋਰ ਚਾਲ ਖੇਡੀ। ਪੰਜਾਬ ਦੇ ਵਿੱਚ ਕਤਲ ਹੁੰਦਾ ਗੁਰਪ੍ਰੀਤ ਸਿੰਘ ਹਰੀਨੌ ਦਾ ਫਰੀਦਕੋਟ ਦੇ ਵਿੱਚ।
ਤੇ ਉਹਦੇ ਵਿੱਚ ਫਿਰ ਵਿਰੋਧੀਆਂ ਨੂੰ ਕਹਿਤਾ ਵੀ ਤੁਸੀਂ ਮੂਹਰੇ ਲੱਗੋ ਸਰਕਾਰ ਨੇ, ਤਾਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੇ, ਬਜ਼ੁਰਗਾਂ ਨੂੰ ਕੁੱਟਣ ਵਾਲੇ ਤੇ ਡਾਂਗਾਂ ਖਾਣ ਵਾਲੇ, ਵੱਡੇ ਵੱਡੇ ਹਿਤੈਸ਼ੀ ਆਪਣੇ ਕਹਾਉਣ ਵਾਲੇ, ਖਾੜਕੂਵਾਦ ਦੀ ਕੁਛ ਪੂਛ ਲਵਾਉਣ ਵਾਲੇ, ਕੁਛ ਸ਼ਹੀਦਾਂ ਦੇ ਵਾਰਸ ਦੱਸਣ ਵਾਲੇ ਜਾ ਕੇ ਗੁਰਪ੍ਰੀਤ ਸਿੰਘ ਹਰੀ ਦੇ ਪਰਿਵਾਰ ਦੇ ਨਾਲ ਰਲ ਗਏ ਕਿ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਦਾ ਨਾਂ ਧਰ ਦਿਓ। ਉਹਨਾਂ ਨੇ ਕਹਿਣ ਦੇ ਵਿੱਚ ਭਾਈ ਸਾਰਾ ਕੁਝ ਕੀਤਾ। ਫਿਰ ਉਸ ਤੋਂ ਬਾਅਦ ਹਫ਼ਤਾ ਬਾਅਦ ਪੰਜਾਬ ਦਾ ਡੀਜੀਪੀ ਆਉਂਦਾ ਤੇ ਇੱਥੇ ਮੀਟਿੰਗ ਕਰਦਾ, ਕਾਨਫਰੰਸ ਕਰਦਾ, ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਇਸ ਦੇ ਵਿੱਚ ਮਾਸਟਰਮਾਈਂਡ ਆ, ਮਾਸਟਰਮਾਈਂਡ ਅਰਸ਼ ਡੱਲਾ ਗਾ, ਕਰਤਾ ਧਰਤਾ ਕਹਿੰਦੇ ਅਮ੍ਰਿਤਪਾਲ ਸਿੰਘ ਆ, ਉਲਝਾਇਆ ਗਿਆ। ਤੇ ਫਿਰ ਜਿਨ੍ਹਾਂ 'ਚੋਂ ਭਾਈ ਅਮ੍ਰਿਤਪਾਲ ਸਿੰਘ ਉੱਤੇ ਜਿਹੜਾ ਯੁਆਪਾ ਕਾਨੂੰਨ ਜਿਹੜਾ ਲਗਾ ਦਿੱਤਾ। ਫਿਰ ਜਿਹੜਾ ਲੋਕ ਸਭਾ ਦਾ ਸੈਸ਼ਨ ਸੀ ਮਾਰਚ ਦੇ ਵਿੱਚ, 10 ਮਾਰਚ ਨੂੰ ਸ਼ੁਰੂ ਹੋਣਾ ਸੀ, 12 ਮਾਰਚ ਨੂੰ ਅਮ੍ਰਿਤਪਾਲ ਸਿੰਘ ਦੀ ਪੇਸ਼ੀ ਸੀ ਤੇ ਸੈਸ਼ਨ ਦੇ ਵਿੱਚ ਲੋਕ ਸਭਾ ਦੇ ਸਪੀਕਰ ਨੂੰ ਭਾਈ ਅਮ੍ਰਿਤਪਾਲ ਸਿੰਘ ਪਹਿਲੀ ਚਿੱਠੀਆਂ ਲਿਖ ਚੁੱਕੇ ਸੀ ਕਿ ਸਾਨੂੰ ਭਾਈ ਅਸੀਂ ਲੋਕਤੰਤਰ ਦੇ ਤਹਿਤ ਲੜੇ ਆ, ਤੁਹਾਡੇ ਸੰਵਿਧਾਨ ਦੇ ਹੁਣ ਤਾਂ ਤਹਿਤ ਅਸੀਂ ਲੜ ਕੇ ਚੋਣ ਆ, ਹੁਣ ਤਾਂ ਸਾਨੂੰ ਆਉਣ ਦੇ ਦਿਓ। ਪਰ ਲੋਕ ਸਭਾ ਸਪੀਕਰ ਕਹਿੰਦਾ ਜੀ ਤੁਸੀਂ ਸਰਕਾਰ ਕੋਲੇ ਜਾਓ, ਨਹੀਂ ਤੁਸੀਂ ਹਾਈ ਕੋਰਟ ਜਾਓ। ਵਕੀਲ ਸਭਾ ਨੇ ਜਿਹੜਾ ਇੱਕ ਕਿਹਾ ਕਿ ਅਸੀਂ ਸਰਕਾਰ ਕੋਲੇ ਨਹੀਂ ਜਾਂਦੇ, ਹਾਈ ਕੋਰਟ ਗਏ। ਤਾਂ ਹਾਈ ਕੋਰਟ ਕਹਿੰਦੀ ਮੈਂਬਰਸ਼ਿਪ ਤੁਹਾਡੀ ਬਹਾਲ ਆ, ਪਰ ਤੁਸੀਂ ਸੈਸ਼ਨ ਦੇ ਵਿੱਚ ਨਹੀਂ ਜਾ ਸਕਦੇ। ਪਰ ਸੈਸ਼ਨ ਦੇ ਕੋਲ, ਸਪੀਕਰ ਦੇ ਕੋਲ ਉਸ ਜਿਹੜੀ ਸਿੱਟ ਬਣੀ ਸੀ ਆਪਾਂ ਕਹਿ ਦਈਏ ਜਾਂ ਪੰਜ ਮੈਂਬਰੀ ਕਮੇਟੀ ਬਣੀ ਸੀ, ਉਹਦੇ ਕੋਲੇ ਸਾਰੇ ਅਧਿਕਾਰ ਹੁੰਦੇ ਆ ਕਿ ਭਾਈ ਜਿਹੜਾ ਲੋਕ ਸਭਾ ਦਾ ਐਮਪੀ ਆ, ਮੈਂਬਰ ਆ, ਚੁਣਿਆ ਗਿਆ, ਉਹਨੂੰ ਕੋਈ ਰੋਕ ਨਹੀਂ ਸਕਦਾ ਲੋਕ ਸਭਾ ਦੇ ਵਿੱਚ, ਤੇ ਉਹ ਜਿਹੜਾ ਨਿਰਣਾ ਲੈ ਸਕਦੇ ਆ। ਹੁਣ ਭਾਈ ਅਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਵੀ ਜਾਣਗੇ। ਤੇ ਹੁਣ ਜਿਹੜਾ ਤਾਜ਼ਾ ਅੱਜ ਅਪਡੇਟ, ਜਿਹੜੀ ਹੁਣੇ ਹੁਣੇ ਤਾਜ਼ਾ ਅਪਡੇਟ ਆਈ ਆ ਕਿ ਭਾਈ ਅਮ੍ਰਿਤਪਾਲ ਸਮੇਤ ਸੱਤ ਸਾਥੀਆਂ ਤੇ ਜਿਹੜੀ ਐਨਐਸਏ ਆ ਜਿਹੜੀ ਉਹ ਹਟਾ ਦਿੱਤੀ ਆ। ਇਹ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਤੁਹਾਨੂੰ ਦਿੱਤੀ ਆ। ਤੁਹਾਨੂੰ ਸਾਰਾ ਪੜਚੋਲ ਕਿਉਂ ਜਿਹੜਾ ਦੱਸਿਆ ਗਾ ਕਿ ਬੇਸ਼ੱਕ ਪਤਾ ਹੋਵੇ, ਪਰ ਫਿਰ ਵੀ ਕਈ ਬੰਦਿਆਂ ਨੂੰ ਨਹੀਂ ਪਤਾ ਹੁੰਦਾ ਕਿ ਆਖਰ ਕੀ ਆ। ਹੁਣ ਸੱਤ ਜਿਹੜੇ ਨੌਜਵਾਨ ਨੇ, ਪੱਪਲਪ੍ਰੀਤ ਸਿੰਘ, ਬਸੰਤ ਸਿੰਘ ਦੌਲਤਪੁਰ, ਹਰਜੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ ਤੋਂ ਇਲਾਵਾ ਜਿਹੜੇ ਸੱਤ ਨੌਜਵਾਨ ਨੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਤੇ ਅੱਜ ਯੁਆਪਾ ਲੱਗਿਆ, ਉਹਨੂੰ ਦੇਖਦੇ ਆ ਪੰਜਾਬ ਲਿਆਉਂਦੇ ਆ ਜਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਦੇ ਆ। ਇਹ ਅੱਗੇ ਜਾ ਕੇ ਹਾਈ ਕੋਰਟ ਦੇ ਵਿੱਚ ਫਿਰ ਰਿਟ ਪੈਣੀ ਆ। ਐਨਐਸਏ ਨੂੰ ਲੈ ਕੇ ਵੀ ਰਿਟ ਪਈ ਹੋਈ ਸੀ, ਐਨਐਸਏ ਅੱਜ ਖਤਮ ਹੋ ਗਈ। 2 ਸਾਲ ਪੂਰੇ ਜਿਹੜੇ ਐਨਐਸਏ ਨੂੰ ਹੋ ਚੁੱਕੇ ਨੇ। ਬਾਕੀ ਜਿਹੜੇ 30-35 ਸਿੰਘ ਹੋਰ ਨੇ, ਉਹਨਾਂ ਦੀ ਜਾਣੀ ਕਿ ਆਉਣ ਵਾਲੇ ਦੇ 2 ਦਿਨਾਂ ਦੇ ਵਿੱਚ ਐਨਐਸਏ ਖਤਮ ਹੋਣ ਵਾਲੀ ਆ, ਉਹ ਵੀ ਰਿਹਾਅ ਹੋਣਗੇ, ਉਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਹੀ ਆ। ਹੁਣ ਇੱਥੇ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਹਨਾਂ ਨੂੰ ਪੰਜਾਬ ਲਿਆ ਕੇ ਪੰਜਾਬ ਦੀਆਂ ਦੁਬਾਰੇ ਕਹਿੰਦੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨਗੇ, ਕਿਉਂਕਿ ਜਿਹੜਾ ਅਜਨਾਲਾ ਜਿਹੜੀ ਘਟਨਾ ਗਈ ਉਹਦੇ ਵਿੱਚ ਕਹਿੰਦੇ 7-8 ਕੇਸ ਨੇ, ਕਰੀਬ 12 ਕੇਸ ਤਾਂ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਤੇ ਦਰਜ ਕੀਤੇ ਨੇ ਝੂਠੇ। ਦੇਖੋ 12 ਕੇਸ ਕਾਹਦੇ ਬਣਦੇ ਆ, ਅੰਦਰ ਬੈਠੇ ਤੇ ਕੇਸਾਂ ਦੇ ਕੇਸ ਮੜ੍ਹੀ ਜਾ ਰਹੇ ਨੇ।
ਉਹਨਾਂ ਦੇ ਉੱਚੋਂ 307 ਆ, ਕੋਈ 26 ਆ, ਕੋਈ ਕਿੰਨੀ ਆ, ਕੋਈ ਫਲਾਨਾ, ਕੋਈ ਧਮਕਾ। ਚਲੋ ਜਿੰਨੀ ਵੀ ਧਾਰਾਵਾਂ ਬਣਦੀ ਹੈ ਪੁਲਿਸ ਦੇ ਅਨੁਸਾਰ, ਸਰਕਾਰ ਦੇ ਅਨੁਸਾਰ, ਉਹ ਗੱਲ ਹੋਈ। ਸੱਪ ਲੰਘ ਗਿਆ, ਹੁਣ ਪੂਛ ਕੁੱਟਣ ਦਾ ਕੀ ਫਾਇਦਾ? ਹੁਣ NSA ਖਤਮ ਹੋ ਗਈ ਆ। ਜਵਾਪਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਕਿਵੇਂ ਉੱਡਦਾ ਐਂ ਜਾਊਗਾ। ਤੇ ਜਿਹੜੀਆਂ ਧਾਰਾਵਾਂ ਲਾਈਆਂ ਨੇ, ਬਿਨਾਂ ਜਿਹੜੀਆਂ ਕਿ ਝੂਠੀਆਂ ਧਾਰਾਵਾਂ ਲਾਈਆਂ ਨੇ, ਇਹ ਵੀ ਸਾਰੀਆਂ ਉੱਡਣਗੀਆਂ। ਸਾਰੇ ਸਾਥੀ ਰਿਹਾਅ ਹੋਣਗੇ, ਦੁਬਾਰੇ ਖਾਲਸਾ ਵਹੀਰ ਚੱਲੂਗੀ। ਫਿਰ ਪੰਜਾਬ ਦਾ ਨੌਜਵਾਨ ਬੱਚਾ ਬੱਚਾ, ਪਹਿਲਾਂ ਤਾਂ ਅਜੇ ਸੁੱਤਾ ਪਿਆ ਸੀ ਮੈਨੂੰ ਲੱਗਦਾ, ਪਰ ਅੱਜ ਉਹ ਨੌਜਵਾਨ ਵੀ ਖੜ੍ਹੇ ਹੋਣਗੇ ਜਿਨ੍ਹਾਂ ਨੇ ਕਦੇ ਅੰਮ੍ਰਿਤਪਾਲ ਸਿੰਘ ਦਾ ਨਾਂ ਵੀ ਨਹੀਂ ਜਾਣਦੇ ਸੀ। ਅੱਜ ਲੋਕ ਉਹ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰਨਗੇ। ਖਾਲਸਾ ਵਹੀਰ ਵੱਡੀ ਪੱਧਰ ਤੇ ਨਿਕਲੂਗੀ। ਹੁਣ ਸਰਕਾਰ ਜੇਕਰ ਇਹ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਦੁਬਾਰੇ ਕੇਸ ਪਾਉਂਦੀ ਆ, ਤਾਂ ਸਰਕਾਰ, ਭਗਵੰਤ ਮਾਨ ਦੀ ਸਰਕਾਰ ਭੁੱਲ ਜਾਵੇ ਕਿ 2027 ਦੇ ਵਿੱਚ ਅਸੀਂ ਬੰਦੇ ਜਿਤਾ ਲਾਂਗੇ ਜੇ ਅਸੀਂ ਜਿੱਤ ਜਾਂਗੇ। ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਜਦੋਂ ਬਣੀ ਆ, ਬੜੇ ਬੜੇ ਨੇਤਾ ਹਾਰੇ ਨੇ, ਤੇ ਉਹੀ ਹਾਲ ਭਗਵੰਤ ਮਾਨ ਦਾ, ਖੁਦ ਭਗਵੰਤ ਮਾਨ ਵੀ ਹਾਰੂਗਾ। 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਜਿਹੜਾ ਐਲਾਨ ਜਿਹੜਾ ਸਿੱਖ ਕੌਮ ਨੇ ਕਰ ਦਿੱਤਾ। ਜੇ ਸਿੱਖ ਕੌਮ ਆਪਣੇ ਅਜੇ ਵੀ ਵੇਲਾ ਗਾ, ਸਿੱਖੋ ਸਮਝ ਜੋ, ਕਿਉਂ ਲੱਤਾਂ ਖਾਂਦੇ ਹੋ, ਕਿਉਂ ਡਾਂਗਾਂ ਖਾਂਦੇ ਹੋ, ਕਿਉਂ ਛਿੱਤਰੋ ਛਿੱਤਰੀ ਹੁੰਦੇ ਹੋ, ਕਿਉਂ ਲੋਕਾਂ ਤੋਂ ਜਲੂਸ ਕਢਾਉਂਦੇ ਹੋ, ਕਿਉਂ ਦੂਜੇ ਧਰਮਾਂ ਵਾਲੇ ਤੁਹਾਨੂੰ ਕੀ ਕੁਛ ਕਹਿੰਦੇ ਆ? ਉਹ ਤੁਸੀਂ ਮਾੜਾ ਮੋਟਾ ਸੁਧਰ ਜਾਓ। ਨਾ ਤੁਸੀਂ ਵੱਖੋ ਵੱਖਰੀਆਂ ਟਕਸਾਲਾਂ ਬਣਾਓ, ਨਾ ਵੱਖੋ ਵੱਖਰੀਆਂ ਤੁਸੀਂ ਡਫਲੀਆਂ ਵਜਾਓ। ਬਥੇਰਾ ਨੁਕਸਾਨ ਕਰਾ ਲਿਆ ਸਿੱਖ ਕੌਮ ਦਾ। ਹੁਣ ਤਾਂ ਇੱਕ ਹੋ ਜਾਓ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿਓ ਤੇ ਤੁਸੀਂ ਭਾਈ ਜਿਹੜਾ MLA ਬਣ ਜਾਓ, MP ਬਣ ਜਾਓ, ਤੁਸੀਂ ਨਾਲ ਲੈ ਕੇ ਚੱਲੋ ਉਹਨਾਂ ਦੇ, ਤੁਹਾਨੂੰ ਮੌਕਾ ਮਿਲੂਗਾ, ਬਰਾਬਰ ਦੇ ਅਧਿਕਾਰ ਤੁਹਾਡੇ ਕੋਲੇ ਹੋਣਗੇ। ਅੱਜ ਸਿੱਖ ਕੌਮ ਦਾ ਜਿੰਨੀਆਂ ਜਥੇਬੰਦੀਆਂ ਟਕਸਾਲਾਂ ਨੇ, ਚਾਹੇ ਰੱਖੀ ਰੱਖੋ ਵੱਖੋ ਵੱਖਰੀਆਂ, ਪਰ ਵੇਲਾ ਹੁਣ ਇਹ ਆ ਗਿਆ, ਲਕੀਰ ਖਿੱਚਣ ਦਾ ਆ ਗਿਆ। ਜਿਵੇਂ ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਸੀ, ਅੱਜ ਵੇਲਾ ਉਹ ਆ ਗਿਆ। ਜੇਕਰ ਇਹ ਵੇਲਾ ਤੁਸੀਂ ਗਮਾ ਲਿਆ, ਇਹ ਵੇਲਾ ਕੇਰਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲੇ ਵੀ ਆਇਆ ਸੀ, ਉਹਨੇ ਵੇਲਾ ਖੰਝਾ ਲਿਆ ਤੇ ਅੱਜ ਉਹ ਫਿਰਦਾ ਗਾ, ਇਕੱਲਾ ਰਹਿ ਗਿਆ। ਜੇਕਰ ਅੱਜ ਵੀ ਜਥੇਬੰਦੀਆਂ ਸਾਰੀਆਂ ਜਿਹੜੀਆਂ ਇਕੱਠੀਆਂ ਹੁੰਦੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ, ਤਾਂ ਆਉਣ ਵਾਲਾ ਭਵਿੱਖ ਖਾਲਸਾ ਰਾਜ ਦਾ ਹੋਵੇਗਾ। ਇਹਨੂੰ ਖਾਲਸਾ ਰਾਜ ਤੋਂ ਕੋਈ ਰੋਕ ਨਹੀਂ ਸਕਦਾ। ਜਿੰਨੇ ਮਰਜ਼ੀ ਤੁਸੀਂ ਇਹ ਬਾਹਾਂ ਮਾਰ ਲੈਣਾ, ਜਿੰਨਾ ਅੱਡੀ ਚੋਟੀ ਦਾ ਜ਼ੋਰ ਸਰਕਾਰਾਂ ਤੋਂ ਲੱਗਦਾ ਲਾ ਲੈਣਾ, ਪਰ ਖਾਲਸਾ ਰਾਜ ਜ਼ਰੂਰ ਆਊਗਾ। ਮਹਾਰਾਜਾ ਰਣਜੀਤ ਸਿੰਘ ਖਾਲਸੇ ਨੇ ਰਾਜ ਕੀਤਾ ਸੀ, ਉਹੀ ਖਾਲਸਾ ਰਾਜ ਆਵੇਗਾ 2027 ਦੇ ਵਿੱਚ। ਤੁਸੀਂ ਇਹ ਯਾਦ ਰੱਖ ਲਿਓ, ਵੀਡੀਓ ਸਾਂਭ ਕੇ ਰੱਖ ਲਿਓ। ਜੇ ਸਿੱਖ ਕੌਮ ਏਕਾ ਹੋ ਗਈ, ਸਿੱਖ ਕੌਮ ਦਾ, ਮੈਂ ਕਹਿੰਦਾ 100% ਨਾ ਹੋਵੇ, 70% ਹੋ ਜੇ, 70% ਏਕਾ ਹੋ ਗਿਆ ਤਾਂ ਤੁਹਾਡੀ ਸਰਕਾਰ ਬਣ ਜਾਊਗੀ, ਤੁਹਾਡਾ ਖਾਲਸਾ ਰਾਜ ਆ ਜਾਊਗਾ। ਇੱਥੇ ਕੋਈ ਨੰਗਾ ਭੁੱਖਾ ਨਹੀਂ ਮਰੂਗਾ, ਇੱਥੇ ਕਿਸੇ ਤੇ ਧੱਕੇ ਨਾਲ ਕੇਸ ਨਹੀਂ ਹੋਣਗੇ, ਇੱਥੇ ਨੌਜਵਾਨਾਂ ਦੇ ਐਨਕਾਊਂਟਰ ਨਹੀਂ ਹੋਣਗੇ, ਇੱਥੇ ਨੌਜਵਾਨ ਨਸ਼ੇ ਵਿੱਚ ਨਹੀਂ ਮਰਨਗੇ, ਇੱਥੇ ਨੌਜਵਾਨਾਂ ਦੇ ਉੱਤੇ ਝੂਠੇ ਪੁਲਿਸ ਮੁਕਾਬਲੇ ਨਹੀਂ ਬਣਨਗੇ, ਝੂਠੇ ਕੇਸ ਨਹੀਂ ਬਣਨਗੇ। ਅੱਜ ਫੜ ਫੜ ਕੇ ਪੁਲਿਸ ਕੀ ਕਰ ਰਹੀ ਆ? ਲੱਤ 'ਚ ਗੋਲੀ ਮਾਰਦੀ ਆ, ਫੜ ਕੇ ਲੱਤਾਂ 'ਚ ਗੋਲੀਆਂ ਮਾਰ ਰਹੀ ਆ।
ਆਉਣ ਵਾਲਾ ਇਹਨਾਂ ਤੇ ਆਰਡਰ ਹੋਰ ਵੀ ਆ, ਆਰਡਰ ਉੱਤੋਂ ਹੋਰ ਵੀ ਆ ਸਕਦਾ ਗਾ। ਅੱਜ ਤੁਹਾਡੀ ਲੱਤਾਂ 'ਚ ਗੋਲੀਆਂ ਮਾਰਨ ਦਾ ਆਰਡਰ ਆਇਆ ਤੇ ਕੱਲ੍ਹ ਨੂੰ ਤੁਹਾਡੀ ਹਿੱਕਾਂ ਵਿੱਚ ਵੀ ਗੋਲੀਆਂ ਵੱਜਣਗੀਆਂ। ਨੌਜਵਾਨੋ, ਸਿੱਖੋ, ਕੌਮ ਦੇ ਜਾਇਓ, ਸਮਝੋ ਅਜੇ ਵੀ। ਮੇਰੀਆਂ ਬੀਬੀਆਂ, ਭੈਣਾਂ, ਮਾਵਾਂ ਨੂੰ ਬੇਨਤੀ ਆ, ਸਾਡੇ ਬਜ਼ੁਰਗਾਂ ਨੂੰ ਬੇਨਤੀ ਆ, ਉਹ ਛੱਡ ਦਿਓ ਅਕਾਲੀ ਕਾਂਗਰਸੀਆਂ ਦਾ ਖਹਿੜਾ, ਛੱਡ ਦਿਓ ਤੁਸੀਂ ਆਮ ਹੋਰ ਦਾ ਖਹਿੜਾ। ਇੱਕ ਵਾਰੀ ਤੁਸੀਂ ਸਿੱਖ ਕੌਮ ਦੇ ਵਾਰਸ ਬਣ ਜਾਓ, ਕਿਉਂਕਿ ਤੁਸੀਂ ਬਹੁਤ ਟਾਈਮ ਹੋ ਗਿਆ, 78-80 ਸਾਲ ਹੋ ਗਏ ਤੁਹਾਨੂੰ ਕੁੱਟ ਖਾਂਦਿਆਂ ਨੂੰ, ਤੁਹਾਨੂੰ ਅਜੇ ਤੱਕ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ। ਆਪਣੇ ਬੱਚਿਆਂ ਦਾ ਭਵਿੱਖ ਦੇਖ ਲਓ, ਤੁਹਾਡੇ ਬੱਚੇ ਬਾਹਰ ਜਾ ਰਹੇ ਨੇ। ਉਹ ਅਗਲੇ ਅਮਰੀਕਾ ਵਾਲੇ ਨੇ ਤੁਹਾਡੇ 40-40, 50-50 ਲੱਖ ਵਾਲੇ ਲਾ ਕੇ ਗਏ ਸੀ ਬਾਹਰ, ਅਗਲੇ ਨੇ ਬਾਹਰ ਕੱਢ ਕੇ ਮਾਰੇ। ਇਹ ਹਾਲ ਤੁਹਾਡਾ ਫੇਰ ਹੋਣਾਗਾ ਜੇਕਰ ਤੁਸੀਂ ਇਹ ਗਲਤੀ ਕਰ ਲਈ 2027 ਦੇ ਵਿੱਚ। ਇਹ ਮੋਦੀ ਹੰਕਾਰਿਆ, ਤੁਹਾਡੀਆਂ ਜ਼ਮੀਨਾਂ ਵੀ ਜਾਣਗੀਆਂ, ਤੁਹਾਡੀ ਜਵਾਨੀ, ਤੁਹਾਡੀ ਨਸਲ ਸਭ ਕੁਝ ਜਾਊਗਾ ਜੇਕਰ ਤੁਸੀਂ ਨਾ ਸਮਝੇ। 2027 ਦਾ ਤੁਹਾਡੇ ਕੋਲੇ ਵੇਲਾ ਬਹੁਤ ਪਿਆ ਗਾ, ਬਹੁਤ ਜ਼ਿਆਦਾ ਸੋਚਣ ਦਾ ਵੇਲਾ ਪਿਆ ਗਾ। ਪਰ ਨੌਜਵਾਨੋ ਉੱਠੋ, ਇਹ ਉੱਠੇ ਤੋਂ ਕੰਮ ਹੋਊਗਾ। ਇਹ ਨਹੀਂ ਕਹਿੰਦੇ ਕਿ ਅਸੀਂ ਡਾਂਗਾਂ ਚੱਕੋ, ਇਹ ਨਹੀਂ ਕਹਿੰਦੇ ਅਸੀਂ ਗੋਲੀਆਂ ਚੱਕੋ। ਉੱਠੋ, ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ। ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਡਾ ਤਿਣਕਾ ਤਿਣਕਾ ਦੇ ਨਾਲ ਤੁਹਾਡੇ ਨਾਲ ਲੋਕ ਚੱਲਣਗੇ। ਪਰ ਤੁਸੀਂ ਕਦੇ ਉਹਦੇ ਪੈਰੀਂ ਹੱਥ ਲਾਤਾ, ਕਦੇ ਉਹਦੇ ਮੂਹਰੇ ਵਗ ਗਏ, ਉਹ ਪਾਰਟੀ ਨਿਕਲ ਕੇ ਡੱਡੂ ਵਾਂਗੂ ਛਾਲ ਮਾਰ ਕੇ ਉਹ ਚ ਵਗ ਗਏ, ਉਹ ਚ ਵਗ ਗਏ, ਇਹ ਕੁਛ ਨਹੀਂ ਬਣਨਾ ਤੁਹਾਡੇ ਉੱਤੇ। ਫੇਰ ਯੁਆਪਾ ਕਾਨੂੰਨ, NSA ਵਰਗੇ, ਜਿਹੜਾ ਟਾਡਾ ਕਾਨੂੰਨ ਵਰਗੇ, ਇਸ ਤਰ੍ਹਾਂ ਕਾਨੂੰਨ ਲੱਗਣਗੇ ਜੇ ਤੁਸੀਂ ਨਾ ਸਮਝੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ ਦੇ ਵਿੱਚ ਪੰਜਾਬ ਦੇ ਜਾਏ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਕੱਲ੍ਹ ਨੂੰ ਪੰਜਾਬ ਵਿੱਚ ਆਉਣਗੇ, ਉਹਨਾਂ ਦਾ ਤੁਸੀਂ ਜਿਹੜਾ ਸਵਾਗਤ ਜ਼ਰੂਰ ਕਰਿਓ ਉਹਨਾਂ ਨੌਜਵਾਨਾਂ ਦਾ, ਕਿਉਂਕਿ ਉਹ ਕੌਮ ਦੇ ਹੀਰੇ ਨੇ, ਇਹਨਾਂ ਹੀਰਿਆਂ ਨੂੰ ਸਾਂਭ ਲਓ। ਤੇ ਆਉਣ ਵਾਲਾ ਭਵਿੱਖ ਨਹੀਂ ਬਹੁਤ ਖਤਰਨਾਕ ਆ, ਤੇ ਫਿਰ ਸਿੱਖਾਂ ਦੇ ਮੁਕਾਬਲੇ ਜਿਸ ਤਰ੍ਹਾਂ ਪਹਿਲਾਂ ਬਣਦੇ ਸੀ ਉਸ ਤਰ੍ਹਾਂ ਬਣਨਗੇ। ਮਾਫ ਕਰਨਾ, ਗੱਲਾਂ ਕਹਿਣੀਆਂ ਪੈ ਰਹੀਆਂ ਨੇ ਜੇ ਤੁਸੀਂ ਨਾ ਸਮਝੇ। ਜੇ ਤੁਸੀਂ ਸਮਝ ਗਏ ਤਾਂ ਫਿਰ ਤੁਹਾਡਾ ਕੋਈ ਵਿਗਾੜ ਨਹੀਂ ਸਕਦਾ। ਫਿਰ ਇਹ ਪੰਜਾਬ ਭੁੱਖਾ ਨਹੀਂ ਮਰਦਾ, ਫਿਰ ਇੱਥੇ ਗਰੀਬ, ਅਮੀਰ, ਜਾਤ ਪਾਤ ਸਭ ਕੁਝ ਖਤਮ ਹੋ ਜਾਣਾਗਾ। ਸਭ ਬਰਾਬਰ ਹੋਣਗੇ, ਸਭ ਲਈ ਅਧਿਕਾਰ ਹੋਊਗਾ ਬਰਾਬਰ ਦਾ, ਜਿਸ ਤਰ੍ਹਾਂ ਸੰਵਿਧਾਨ ਲਿਖਿਆ ਗਿਆ ਹੈਗਾ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਸਾਹਿਬੇ, ਤੇ ਉਹਨਾਂ ਵੱਲੋਂ ਸੰਵਿਧਾਨ ਲਿਖਿਆ ਗਿਆ, ਉਸ ਸੰਵਿਧਾਨ ਦੇ ਤਹਿਤ ਤੁਹਾਡੇ ਨਿਬੇੜੇ ਹੋਣਗੇ। ਤੇ ਇਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ ਸਾਰੀਆਂ ਸਰਕਾਰਾਂ ਨੇ। ਇਸ ਕਰਕੇ ਅਜੇ ਵੀ ਟਾਈਮ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਵੱਧ ਤੋਂ ਵੱਧ ਕਰਿਓ, ਵੀਡੀਓ ਇੰਨੀ ਜ਼ਿਆਦਾ ਸ਼ੇਅਰ ਕਰ ਦਿਓ, ਹਰ ਇੱਕ ਨੌਜਵਾਨ ਦੇ, ਹਰ ਇੱਕ ਦੇ ਗਰੁੱਪ ਦੇ ਵਿੱਚ ਵੀਡੀਓ ਜਾਣੀ ਚਾਹੀਦੀ ਆ। ਮੈਂ ਤੁਹਾਡੇ ਤੋਂ ਇਹੀ ਆਸ ਕਰਦਾਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।